ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਗੱਲਬਾਤ ਇਹ ਆਪਾਂ ਕਰਾਂਗੇ ਜਨਾਬ ਚਰਨਜੀਤ ਅਹੂਜਾ ਜੀ ਹੁਣਾਂ ਬਾਰੇ। ਜਿਹੜੇ ਲੋਕੀ ਥੋੜ੍ਹੇ ਬਹੁਤੇ ਸੰਗੀਤ ਨਾਲ ਮੋਹ ਰੱਖਦੇ ਆ, ਸ਼ੌਂਕ ਰੱਖਦੇ ਆ, ਉਹ ਭਲੀ ਭਾਂਤੀ ਜਨਾਬ ਚਰਨਜੀਤ ਅਹੂਜਾ ਨੂੰ ਜਾਣਦੇ ਹੋਣਗੇ। ਤੇ ਜਿਹੜੇ ਥੋੜ੍ਹਾ ਜਿਹਾ ਵੱਧ ਮੋਹ ਰੱਖਦੇ ਆ, ਉਹ ਐਚ ਐਮ ਬੀ ਕੰਪਨੀ ਨੂੰ ਵੀ ਜਾਣਦੇ ਹੋਣਗੇ। ਜਨਾਬ ਚਰਨਜੀਤ ਅਹੂਜਾ ਹੁਣਾਂ ਦਾ ਜਿਹੜਾ ਸਫ਼ਰ ਆ, ਉਹ ਸ਼ੁਰੂ ਹੁੰਦਾ ਐਚ ਐਮ ਬੀ ਕੰਪਨੀ ਦੇ ਵਿੱਚ ਇੱਕ ਮਜੀਸ਼ੀਅਨ ਦੇ ਤੌਰ ਤੇ, ਸਜਿੰਦੇ ਦੇ ਤੌਰ ਤੇ। ਇਹ ਮੈਂਡੋਲੀਅਨ ਪਲੇ ਕਰਿਆ ਕਰਦੇ ਸਨ। ਮੈਂ ਇੱਕ ਦਿਨ ਜਦੋਂ ਇਹਨਾਂ ਦੀ ਪੀਟੀਸੀ ਤੇ ਇੰਟਰਵਿਊ ਆਈ ਆ, ਸ਼ਾਇਦ ਉਹ ਇੱਕੋ ਹੀ ਇੰਟਰਵਿਊ ਆ ਜਿਹੜੀ ਇੰਟਰਨੈਟ ਤੇ ਪਈ ਹੈ, ਬਾਕੀ ਇਹਨਾਂ ਦੀ ਕੋਈ ਇੰਟਰਵਿਊ ਨਹੀਂ ਹੈ। ਮੈਂ ਵੈਸੇ ਹੀ ਫੇਸਬੁੱਕ ਤੇ ਸਰਚ ਕਰਕੇ ਇਹਨਾਂ ਨੂੰ ਰਿਕੁਐਸਟ ਭੇਜਤੀ। ਉਹ ਕਿਤੇ ਉਹ ਵੀ ਬੈਠੇ ਹੋਣੇ ਆ ਫੇਸਬੁੱਕ ਤੇ, ਉਹਨਾਂ ਨੇ ਰਾਈਟ ਅਵੇ ਐਕਸੈਪਟ ਕਰ ਲਈ। ਤੇ ਇਹ ਵੀ ਨਹੀਂ ਪਤਾ ਹੁਣ ਲੱਗਦਾ ਨਾ ਆਪਾਂ ਨੂੰ ਵੀ ਐਡੇ ਵੱਡੇ ਬੰਦੇ ਆ ਵੀ ਆਈਡੀ ਅਸਲੀ ਆ ਕਿ ਨਕਲੀ ਆ। ਚਲੋ ਖੈਰ, ਮੈਂ ਹੈਲੋ ਲਿਖਤਾ ਮੈਸੇਂਜਰ ਤੇ ਤੇ ਉਹਨਾਂ ਦਾ ਰਿਪਲਾਈ ਆ ਗਿਆ। ਦੋ ਕੁ ਗੱਲਾਂ ਬਾਤਾਂ ਹੋਈਆਂ ਤੇ ਮੈਂ ਉਹਨਾਂ ਦਾ ਫੋਨ ਨੰਬਰ ਮੰਗ ਲਿਆ। ਤੇ ਮੈਂ ਕਿਹਾ ਜੀ ਜੇ ਤੁਸੀਂ ਆਗਿਆ ਦੇਵੋ ਤਾਂ ਮੈਂ ਤੁਹਾਨੂੰ ਹੁਣੇ ਕਾਲ ਕਰ ਲਵਾਂ। ਕਹਿੰਦੇ ਹਾਂਜੀ ਕਰ ਲਓ। ਮੈਂ ਕਾਲ ਕਰ ਲਈ। ਤੁਸੀਂ ਯਕੀਨ ਮੰਨਿਓ, ਇੰਨੀ ਖੁਸ਼ੀ ਹੋਈ ਮੈਨੂੰ ਕਿ ਜਿਨ੍ਹਾਂ ਦਾ ਅਸੀਂ ਸਿਰਫ ਨਾਂ ਹੀ ਸੁਣਦੇ ਸੀਗੇ, ਉਹਨਾਂ ਨਾਲ ਗੱਲ ਕਰਕੇ। ਜਨਾਬ ਚਰਨਜੀਤ ਅਹੂਜਾ ਸਾਹਿਬ ਬੋਲੇ, ਬੜੇ ਮਿੱਠਾ ਸੁਭਾਅ, ਬੜੀਆਂ ਗੱਲਾਂ ਬਾਤਾਂ ਹੋਈਆਂ। ਮੈਂ ਕਿਹਾ ਜੀ ਅਸੀਂ ਤੁਹਾਡੇ, ਚਲੋ ਤਾਂ ਮੈਂ ਇਕੱਲਾ ਕੀ, ਤਕਰੀਬਨ ਸੰਗੀਤ ਨੂੰ ਪਿਆਰ ਕਰਨ ਵਾਲੇ ਸਾਰੇ ਉਹਨਾਂ ਦੇ ਫੈਨ ਆ, ਮੈਂ ਵੀ ਇੱਥੇ ਸੀਗਾ। ਮੈਂ ਕਿਹਾ ਜੀ ਇੰਟਰਵਿਊ ਤੁਹਾਡੀ ਸੁਣ ਕੇ ਹਟਿਆ ਹੁਣੇ। ਕਹਿੰਦਾ ਹਾਂਜੀ, ਕਹਿੰਦਾ ਮੈਂ ਵੀ ਉਸੇ ਸਿਲਸਿਲੇ ਵਿੱਚ ਲੱਗਾ ਹੋਇਆ, ਬਹੁਤ ਕਾਲਾਂ, ਬਹੁਤ ਮੈਸੇਜ ਆ ਰਹੇ ਉਸ ਇੰਟਰਵਿਊ ਤੋਂ ਬਾਅਦ। ਮੈਂ ਕਿਹਾ ਜੀ ਜਿਹੜਾ ਤੁਸੀਂ ਕੰਮ ਕੀਤਾ ਵੀ ਇਹਨੂੰ ਤਾਂ ਅਸੀਂ ਨਹੀਂ ਭੁਲਾ ਸਕਦੇ। ਵੀ ਇਹ ਨਹੀਂ ਹੈ ਵੀ ਤੁਸੀਂ ਇੰਟਰਵਿਊ ਕਰਕੇ ਹੀ ਆ, ਤੁਸੀਂ ਤੁਸੀਂ ਜੋ ਸੀਗੇ ਉਸ ਕਰਕੇ ਤੁਹਾਡੀ ਇੰਟਰਵਿਊ ਕੀਤੀ ਪੀਟੀਸੀ ਵਾਲਿਆਂ ਨੇ। ਕਹਿੰਦੇ ਹਾਂਜੀ। ਚਲੋ ਜੀ ਗੱਲਾਂ ਬਾਤਾਂ ਹੋਈ। ਮੈਂ ਕਿਹਾ ਜੀ ਬਾਕੀ ਤਾਂ ਸਾਰਾ ਠੀਕ ਆ, ਪਰ ਇੰਟਰਵਿਊ ਦੇ ਵਿੱਚ ਕਹਿੰਦਾ ਖੜ੍ਹ ਜਾ ਖੜ੍ਹ ਜਾ ਇੱਕ ਮਿੰਟ, ਤੇਰੀ ਮੈਂ ਗੱਲ ਕੱਟ ਰਿਹਾ। ਮੈਂ ਕਿਹਾ ਹਾਂਜੀ। ਕਹਿੰਦਾ ਕਿਤੇ ਚਮਕੀਲੇ ਬਾਰੇ ਤਾਂ ਨਹੀਂ ਗੱਲ ਕਰਨੀ ਵੀ ਉਹਦੇ ਬਾਰੇ ਮੈਂ ਬਹੁਤਾ ਕੁਛ ਨਹੀਂ ਬੋਲਿਆ। ਮੈਂ ਕਿਹਾ ਹਾਂਜੀ। ਕਹਿੰਦਾ ਤੁਹਾਡੇ ਪਹਿਲਾ ਕੁਐਸਚਨ ਹੀ, ਕਹਿੰਦਾ ਬਹੁਤ ਆਏ, ਕਹਿੰਦਾ ਮੈਂ ਚਮਕੀਲੇ ਬਾਰੇ ਤਾਂ ਸਭ ਤੋਂ ਜ਼ਿਆਦਾ ਗੱਲਾਂ ਕੀਤੀਆਂ, ਕਹਿੰਦਾ ਉਹਨਾਂ ਨੇ ਕੱਟ ਲਈਆਂ ਪੀਟੀਸੀ ਵਾਲਿਆਂ ਨੇ, ਪਤਾ ਨਹੀਂ ਕਹਿੰਦਾ ਕਾਹਤੇ ਚਮਕੀਲੇ ਨਾਲ ਕਹਿੰਦਾ ਸਭ ਤੋਂ ਜ਼ਿਆਦਾ ਕਿਸੇ ਦੇ ਉਹ ਕਹਿੰਦਾ ਉਹਨਾਂ ਨੇ ਕੱਟ ਲਏ। ਚਲੋ ਮੈਂ ਕਿਹਾ ਠੀਕ ਆ ਜੀ। ਮੈਂ ਕਿਹਾ ਬਸ ਸਾਰੇ ਜਿਹੜੇ ਸ਼ਿਕਵੇ ਸੀਗੇ ਦੂਰ ਹੋ ਗਏ। ਚਲੋ ਜੀ ਹੋਰ ਗੱਲਾਂ ਕੀਤੀਆਂ, ਮੈਂ ਗਾਹੇ ਬਗਾਹੇ ਉਹਨਾਂ ਦੇ ਜਨਮ ਦਿਨ 'ਤੇ ਕੋਈ ਵੀ ਮੈਂ ਫੋਨ 'ਤੇ ਉਹਨਾਂ ਨਾਲ ਗੱਲਬਾਤ ਕਰਦਾ ਰਹਿੰਦਾ ਹੁੰਦਾ ਸੀਗਾ। ਤੇ ਚਰਨਜੀਤ ਅਹੂਜਾ ਜੀ ਐਚ ਐਮ ਬੀ ਦੇ ਵਿੱਚ ਮੈਂਡੋਲਿਨ ਵਜਾਉਂਦੇ ਸੀਗੇ।
ਲਗਨ ਬਹੁਤ ਸੀਗੀ, ਚਿਣਗ ਬਹੁਤ ਸੀਗੀ। ਤਰੱਕੀ ਕਰਦੇ ਕਰਦੇ ਕਿੱਥੇ ਪਹੁੰਚੇ ਆਪਾਂ ਨੂੰ ਸਭ ਨੂੰ ਪਤਾ। ਜਦੋਂ ਇਹ ਮੈਂਡੋਲਿਨ ਵਜਾਉਂਦੇ ਸੀਗੇ ਤੇ ਉਸ ਵੇਲੇ ਦੇ ਜਿਹੜੇ ਚਰਚਿਤ ਸੰਗੀਤਕਾਰ ਸਨ, ਜਸਪਿੰਦਰ ਨਰੂਲਾ ਦੇ ਪਿਤਾ ਜੀ ਕੇਸਰ ਸਿੰਘ ਨਰੂਲਾ ਜੀ, ਵੇਦ ਸੇਠੀ ਜੀ, ਕੇ ਐਸ ਪੰਨਾ ਲਾਲ, ਜੈਦੇਵ ਕੁਮਾਰ ਉਹਨਾਂ ਦੇ ਪਿਤਾ ਜੀ, ਤੇ ਇਹ ਉਹਨਾਂ ਦੇ ਅਸਿਸਟੈਂਸ ਵਜੋਂ ਵੀ ਇਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਤੇ ਫਿਰ ਯਮਲਾ ਜੀ ਦੀ ਐਚ ਐਮ ਬੀ ਦੇ ਨਾਲ ਕੋਈ ਅਣਬਣ ਹੋ ਗਈ। ਉਸ ਤੋਂ ਬਾਅਦ ਜਦੋਂ ਦੁਬਾਰਾ ਸੁਲ੍ਹਾ ਸਫਾਈ ਹੋਈ ਤੇ ਪਹਿਲੀ ਟੇਪ ਉਹਨਾਂ ਨੇ ਕਰਨੀ ਸੀਗੀ ਤੇ ਉਹਦੇ ਵਿੱਚ ਮੌਕਾ ਮਿਲਿਆ ਚਰਨਜੀਤ ਅਹੂਜਾ ਜੀ ਨੂੰ ਮਿਊਜ਼ਿਕ ਦੇਣ ਦਾ, ਤੇ ਉਹ ਮਿਊਜ਼ਿਕ ਨੇ ਇਹੋ ਜਿਹਾ ਜਾਦੂ ਪਾਇਆ ਲੋਕਾਂ ਤੇ, ਉਹ ਟੇਪ ਇਹੋ ਜਿਹੀ ਚੱਲੀ। ਤੇ ਪਹਿਲਾਂ ਸ਼ਾਇਦ ਕੰਪਨੀ ਨੂੰ ਇਹ ਭੁਲੇਖਾ ਸੀ ਵੀ ਜ- ਯਮਲਾ ਜੀ ਦੀ ਇਕੱਲਿਆਂ ਦੀ ਟੇਪ ਨਹੀਂ ਚੱਲਣੀ। ਉਹ ਇਹੋ ਜਿਹੀ ਟੇਪ ਚੱਲੀ ਤੇ ਮੁੜ ਕੇ ਪੰਜਾਬ ਦੇ ਕਲਾਕਾਰਾਂ ਦੀ ਮੰਗ ਹੋ ਗਈ ਵੀ ਇਸ ਮੁੰਡੇ ਤੋਂ ਅਸੀਂ ਮਿਊਜ਼ਿਕ ਲੈਣਾ। ਫਿਰ ਹਰਚਰਨ ਗਰੇਵਾਲ ਜੀ, ਚੱਲ ਸੋ ਚੱਲ ਜੋ ਤਕੜਾ ਸਿੰਗਰ ਸੀ ਪੰਜਾਬ ਦਾ, ਜਿਹੜੇ ਪੁਰਾਣੇ ਜਿਨ੍ਹਾਂ ਵਿੱਚ ਚਾਂਦੀ ਰਾਮ ਜੀ ਹੋ ਗਏ, ਮੁਹੰਮਦ ਸਦੀਕ ਜੀ, ਕਰਤਾਰ ਰਮਲਾ ਜੀ, ਕੁਲਦੀਪ ਮਾਣਕ ਜੀ, ਦੀਦਾਰ ਸੰਧੂ ਜੀ, ਗੁਰਚਰਨ ਪੋਹਲੀ, ਕੇ ਦੀਪ ਜੀ, ਏ ਐਸ ਕੰਗ ਇੰਗਲੈਂਡ ਤੋਂ, ਕਿੰਨੇ ਕੁ ਨਾਂ ਲਈਏ, ਯਾਨੀ ਤੁਸੀਂ ਗੱਲਾਂ ਛੱਡ ਦਿਓ। ਗੱਲ ਮੁਕਾਓ ਜੀ, ਚਰਨਜੀਤ ਅਹੂਜਾ ਹਰ ਕਲਾਕਾਰ ਦੀ ਪਹਿਲੀ ਪਸੰਦ ਹੋ ਗਿਆ। ਤੇ ਅਸੀਂ ਵੀ ਜਦੋਂ ਟੇਪ ਖਰੀਦਦੇ ਹੁੰਦੇ ਸੀਗੇ ਨਾ, ਤਿੰਨ ਚੀਜ਼ਾਂ ਦੇਖੀ ਦੀਆਂ ਸੀਗੀਆਂ। ਮਿਊਜ਼ਿਕ ਜੇ ਵੀ ਚਰਨਜੀਤ ਅਹੂਜਾ ਜੀ ਦਾ, ਤਾਂ ਵੀ ਟੇਪ ਅੱਖਾਂ ਮੀਚ ਕੇ ਖਰੀਦ ਲਈਦੀ ਸੀਗੀ ਵੀ ਇਹਨਾਂ ਨੇ ਮਾੜੇ ਬੰਦੇ ਨੂੰ ਮਿਊਜ਼ਿਕ ਨਹੀਂ ਦੇਣਾ, ਇਹ ਗਾਣੇ ਵਧੀਆ ਹੀ ਹੋਣਗੇ। ਇਸੇ ਸਿਲਸਿਲੇ ਵਿੱਚ ਅਸੀਂ ਹਰਭਜਨ ਮਾਨ ਦੀ ਤੇ ਨਿਰਮਲ ਨਿੰਮੇ ਦੀ ਛਾਵਾਂ ਠੰਡੀਆਂ ਬੋਹੜ ਦੀਆਂ ਤੇ ਹਰਭਜਨ ਮਾਨ ਹੋਣਾਂ ਦੀ ਗਿੱਧਾ ਪੰਜਾਬਣਾਂ ਦੀ ਟੇਪ ਲਈਦੀ, ਕਿਉਂਕਿ ਉਹਦੇ ਵਿੱਚ ਮਿਊਜ਼ਿਕ ਚਰਨਜੀਤ ਅਹੂਜਾ ਦਾ ਸੀਗਾ। ਤੇ ਦੂਜੀ ਦੇਖੀ ਦੀ ਸੀ ਜੇ ਗੀਤਕਾਰਾਂ ਵਿੱਚ ਨਾਂ ਲਿਖਿਓ ਦੇਬੀ ਮਖਸੂਸਪੁਰੀ, ਡਜ਼ਨਟ ਮੈਟਰ ਸੰਗੀਤਕਾਰ ਕੌਣ ਆ, ਕਲਾਕਾਰ ਕੌਣ ਆ, ਤਾਂ ਵੀ ਟੇਪ ਲੈ ਲਈਦੀ ਸੀ। ਸਮਝੋ ਜੇ ਦੇਬੀ ਭਾਜੀ ਦੇ ਦੋ ਗਾਣੇ ਆ ਤਾਂ ਸਮਝ ਲਓ ਦੋ ਗੀਤ ਸੁਣਨ ਨੂੰ ਮਿਲੂਗੇ। ਤੇ ਤੀਜੀ ਟ- ਤੀਜੀ ਦੇਖੀ ਦੀ ਸੀ ਜੇ ਕਲਾਕਾਰਾਂ ਦੇ ਵਿੱਚੋਂ ਦੇਖ ਕੇ ਲੈਣੀ ਆ ਤਾਂ ਉਹ ਦੇਖੀ ਦੀ ਸੀਗੀ ਸਰਦੂਲ ਸਿਕੰਦਰ, ਹੰਸਰਾਜ ਹੰਸ ਤੇ ਕੁਲਦੀਪ ਵਾਰਸ। ਵੀ ਜੇ ਇਹ ਕਲਾਕਾਰ ਆ, ਡਜ਼ਨਟ ਮੈਟਰ ਸੰਗੀਤ ਕਿਹਦਾ ਆ, ਗਾਣੇ ਕਿਹਦੇ ਆ, ਵੀ ਇਹਨਾਂ ਨੇ ਵਧੀਆ ਹੀ ਮੈਟਰ ਲੈਣਾ। ਇਹ ਤਿੰਨ ਚੀਜ਼ਾਂ ਵਿੱਚੋਂ ਇੱਕ ਚੀਜ਼ ਜਾਣੀ ਜ਼ਰੂਰ ਹੋਣੀ ਚਾਹੀਦੀ ਜਦੋਂ ਅਸੀਂ ਟੇਪ ਲੈਂਦੇ, ਰੀਲ ਲੈਂਦੇ ਹੁੰਦੇ ਸੀਗੇ। ਤੇ ਖੈਰ ਚਰਨਜੀਤ ਅਹੂਜਾ ਹੋਣਾਂ ਤੇ ਆਨੇ ਆ। ਤੁਸੀਂ ਗਾਣੇ ਸੁਣ ਕੇ ਦੇਖਿਓ ਜਿਹੜੇ ਕਰਤਾਰ ਰਮਲਾ ਦੀਆਂ ਬਹੁਤ ਮਸ਼ਹੂਰ ਟੇਪਾਂ, ਕਹਿੰਦੀ ਮੇਰਾ ਸਿਰ ਦੁਖਦਾ, ਮੇਰੇ ਦਿਲ ਵਿੱਚ ਤੂੰ, ਇੱਦਾਂ ਦੀਆਂ ਹੋਰ ਬਹੁਤ ਟੇਪਾਂ ਆ। ਸਦੀਕ ਉਹਨਾਂ ਦੀਆਂ ਟੇਪਾਂ ਸੁਣ ਕੇ ਦੇਖ ਲਿਓ, ਪਹਿਲਾ ਅਖਾੜਾ, ਦੂਜਾ ਅਖਾੜਾ, ਤੀਜਾ ਅਖਾੜਾ, ਇੱਕ ਵਾਰ ਫੇਰ ਅਖਾੜਾ। ਕਿਆ ਬਾਤ ਅਹੂਜਾ ਸਾਹਿਬ ਦੇ ਹਾਰਮੋਨੀਅਮ ਦੀ। ਹਾਰਮੋਨੀਅਮ ਕਰਕੇ ਉਹ ਬਹੁਤ ਚਰਚਾ ਵਿੱਚ ਆ ਗਏ ਸੀਗੇ। ਹੱਸਦੇ ਹੋਏ ਕਹਿੰਦੇ ਵੀ ਮੇਰੇ ਤਾਂ ਉਹ ਹਾਲ ਹੋ ਗਿਆ ਵੀ ਪਹਿਲਾਂ ਬਾਬਾ ਸ਼ੌਂਕ ਨਾਲ ਕੰਬਲ ਲੈ ਕੇ ਰੱਖਦਾ ਸੀਗਾ ਤੇ ਫਿਰ ਕੰਬਲ ਨਾ ਬਾਬੇ ਨੂੰ ਛੱਡੇ। ਉਹ ਕਹਿੰਦੇ ਮੈਂ ਹਾਰਮੋਨੀਆ ਸ਼ੌਂਕ ਨਾਲ ਵਿੱਚ ਪਾਇਆ ਸੀ ਪੰਜਾਬੀ ਸੰਗੀਤ ਦੇ, ਤੇ ਕਹਿੰਦਾ ਹੁਣ ਹਾਰਮੋਨੀਆ ਜੇ ਨਾ ਹੋਵੇ ਤਾਂ ਮੈਨੂੰ ਲੋਕਾਂ ਦੀਆਂ ਜਾਣੀ ਯਾਰ ਨਹੀਂ, ਤੁਸੀਂ ਹਾਰਮੋਨੀਅਮ ਜ਼ਰੂਰ ਵਿੱਚ ਰੱਖੋ। ਹਾਰਮੋਨੀਅਮ ਇੰਨਾ ਪਿਆਰਾ ਵਜਾਉਂਦੇ ਸੀਗੇ, ਇੰਨੀਆਂ ਉਹਨਾਂ ਦੀਆਂ ਸੌਫਟ ਉਂਗਲੀਆਂ, ਇੱਦਾਂ ਲੱਗਦਾ ਸੀ ਉਂਗਲੀਆਂ ਦੇ ਵਿੱਚ ਹੱਡੀਆਂ ਹੈ ਹੀ ਨਹੀਂ। ਔਰ ਇਹੋ ਜਿਹੀਆਂ ਤਰਜ਼ਾਂ ਹਾਰਮੋਨੀਅਮ 'ਤੇ ਕੋਈ ਕੱਢ ਨਹੀਂ ਸਕਿਆ। ਚਲੋ ਜੀ, ਉਹ ਕਲਾਕਾਰ ਜਦੋਂ ਅਸੀਂ ਸੁਣਨੇ ਬੜਾ ਆਨੰਦ ਆਉਣਾ ਸ਼ਬਦਾਵਲੀ ਦਾ, ਗਾਇਕੀ ਦਾ ਅਤੇ ਸੰਗੀਤ ਦਾ। ਉਹ ਤੋਂ ਫਿਰ ਅੱਗੇ ਚੱਲ ਕੇ ਸਫ਼ਰ ਸ਼ੁਰੂ ਹੁੰਦਾ ਸਰਦੂਲ ਸਿਕੰਦਰ ਹੋਣਾ ਦਾ, ਹੰਸਰਾਜ ਹੰਸ, ਕੁਲਦੀਪ ਵਾਰਸ, ਇਸੇ ਲੜੀ ਵਿੱਚ ਚੱਲਦੇ ਚੱਲਦੇ ਅੱਗੇ ਹੋਰ ਵੀ ਕਈ ਕਲਾਕਾਰਾਂ ਦੇ ਆ। ਇੱਥੇ ਮੈਂ ਇੱਕ ਹੋਰ ਗੱਲ ਸਾਂਝੀ ਕਰ ਦਵਾਂ, ਗੁਰਦਾਸ ਮਾਨ ਹੋਣਾ ਬਾਰੇ ਬਹੁਤੇ ਲੋਕਾਂ ਨੂੰ ਭੁਲੇਖਾ ਆ ਕਿ ਉਹਨਾਂ ਦੀ ਜਿਹੜੀ ਪਹਿਲੀ ਟੇਪ ਸੀ ਮਾਮਲਾ ਗੜਬੜ, ਉਹਦੇ ਵਿੱਚ ਚਰਨਜੀਤ ਅਹੂਜਾ ਦਾ ਸੰਗੀਤ ਸੀਗਾ। ਨਹੀਂ, ਉਹਦੇ ਵਿੱਚ ਸੰਗੀਤ ਸੀ ਜਸਵੰਤ ਸਿੰਘ ਭਮਰਾ ਜੀ ਦਾ। ਉਹ ਵੀ ਉਸਤਾਦ ਉਸਤਾਦ ਲੋਕ ਜਿਹੜੇ ਸੁਰਿੰਦਰ ਸ਼ਿੰਦਾ ਜੀ ਦੇ, ਮਨਮੋਹਨ ਵਾਰਸ ਉਹਨਾਂ ਦੇ ਅਤੇ ਆਪਣੇ ਸੁੱਜੋਂ ਦੇ ਰਾਗੀ ਜਸਵਿੰਦਰ ਸਿੰਘ ਹੁਣੀ, ਇਹਨਾਂ ਦੇ ਉਸਤਾਦ ਸਨ ਉਹ। ਅਤੇ ਉਹਨਾਂ ਦਾ ਸੰਗੀਤ ਸੀਗੀ ਗੁਰਦਾਸ ਮਾਨ ਦੀ ਪਹਿਲੀ ਟੇਪ ਦੇ ਵਿੱਚ। ਅਤੇ ਫਿਰ ਉਸ ਤੋਂ ਬਾਅਦ ਜਿਹੜੀ ਪਹਿਲਾ ਗਾਣਾ ਗੁਰਦਾਸ ਮਾਨ ਦਾ ਉਹਨਾਂ ਤੋਂ ਬਾਅਦ ਹਿੱਟ ਹੋਇਆ, ਕਿਉਂਕਿ ਉਹ ਮਾਮਲਾ ਗੜਬੜ ਵੀ ਸੁਪਰ ਡੂਪਰ ਟੇਪ ਗਈ ਆ। ਫਿਰ ਇਹਨਾਂ ਦੀ ਜਿਹੜੀ ਕੀ ਬਣੂ ਦੁਨੀਆ ਦਾ ਟੇਪ ਆਈ ਆ, ਉਹਦੇ ਵਿੱਚ ਚਰਨਜੀਤ ਅਹੂਜਾ ਦਾ ਉਹ ਤੋਂ ਲੈ ਕੇ ਸਫ਼ਰ ਸ਼ੁਰੂ ਹੋਇਆ। ਉਹ ਸਫ਼ਰ ਚੱਲਿਆ ਲੜ ਗਿਆ ਪੇਚਾ ਟੇਪ ਤੱਕਰ, ਉਹਦਾ ਨਾਂ ਸੀ ਆਕੜ ਆ ਹੀ ਜਾਂਦੀ ਆ। ਉਸ ਤੋਂ ਬਾਅਦ ਫਿਰ ਗੁਰਦਾਸ ਮਾਨ ਉਹਨਾਂ ਨੇ ਚਰਨਜੀਤ ਅਹੂਜਾ ਨਾਲ ਕੰਮ ਨਹੀਂ ਕੀਤਾ। ਕੀ ਚੱਕਰ ਬਣਿਆ, ਕਿਹੜੀ ਗੱਲੋਂ ਉਹਨਾਂ ਦੀ ਅਣਬਣ ਹੋਈ ਆ, ਇਹਦੇ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ। ਜੇ ਕਿਸੇ ਨੂੰ ਪਤਾ ਹੋਇਆ ਕੁਛ ਤਾਂ ਦੱਸਿਓ ਜ਼ਰੂਰ। ਚਲੋ ਖੈਰ, ਸਰਦੂਲ ਸਿਕੰਦਰ ਉਹਨਾਂ ਦਾ ਸਫ਼ਰ ਸ਼ੁਰੂ ਹੁੰਦਾ। ਫਿਰ ਸਰਦੂਲ ਉਹਨਾਂ ਨੇ ਜੋ ਟੇਪਾਂ ਕੱਢੀਆਂ, ਹੰਸ ਉਹਨਾਂ ਦੀਆਂ ਟੇਪਾਂ ਆਈਆਂ, ਨੇਰੀ ਲਿਆਤੀ, ਕੁਲਦੀਪ ਵਾਰਸ ਉਹਨਾਂ ਦੀਆਂ ਟੇਪਾਂ ਆਈਆਂ, ਜੀ ਕਰਦਾ ਚੁੱਕ ਲੈ ਜਾਵਾਂ, ਦੋ ਗੁੱਤਾਂ ਵਾਲੀ ਸ਼ੌਕੀਨ ਕੁੜੀਏ, ਗੱਲ ਮੁੱਕਦੀ ਜਾ ਕੇ ਦਾਰੂ ਤੇ, ਕਿਆ ਬਾਤਾਂ ਹੋ ਗਈਆਂ। ਇੱਕ ਨਾ ਫਿਰ ਯੁੱਗ ਆਇਆ ਚਰਨਜੀਤ ਅਹੂਜਾ ਉਹਨਾਂ ਦਾ। ਜਿਹੜਾ ਵੀ ਬੰਦਾ ਉਹਨਾਂ ਕੋਲ ਜਾਂਦਾ ਸੀ ਉਹ ਬੰਦਾ ਰਾਤੋਂ ਰਾਤ ਸਟਾਰ ਬਣ ਜਾਂਦਾ ਸੀਗਾ। ਸਤਵਿੰਦਰ ਬੁੱਗੇ ਹੁਣੀ ਪਹਿਲਾਂ ਵੀ ਗਾਉਂਦੇ ਸੀ, ਪਹਿਲਾਂ ਵੀ ਟੇਪਾਂ ਆਈਆਂ ਉਹਨਾਂ ਦੀਆਂ। ਪਹਿਲਾਂ ਸਿਰਫ ਉਹ ਪੰਜਾਬ ਪੱਧਰ 'ਤੇ ਕਲਾਕਾਰ ਸੀਗੇ, ਸਾਬਰ ਕੋਟੀ ਪੰਜਾਬ ਪੱਧਰ 'ਤੇ ਸੀਗੀ। ਜਦੋਂ ਚਰਨਜੀਤ ਅਹੂਜਾ ਉਹਨਾਂ ਕੋਲ ਜਾਂਦੇ ਆ, ਫਿਰ ਉਹ ਦੁਨੀਆ ਪੱਧਰ 'ਤੇ ਕਲਾਕਾਰ ਬਣੇ ਆ। ਦੁਨੀਆ ਭਰ 'ਚ ਉਹਨਾਂ ਦੇ ਸ਼ੋਅ ਹੋਏ, ਸਭ ਨੂੰ ਪਤਾ, ਵਿਛੜਨ ਵਿਛੜਨ ਕਰ ਦਈਏ। ਸਾਬਰ ਕੋਟੀ ਉਹਨਾਂ ਦਾ ਰੁੱਖਾਂ ਵਾਂਗੂ ਖੜ੍ਹੇ ਰਹੇ, ਤੁਸੀਂ ਰੁੱਤਾਂ ਵਾਂਗੂ ਬਦਲ ਗਏ।
ਜਾਣੀ ਇਹੋ ਜਿਹਾ ਜਾਦੂ ਸੀ ਉਹਨਾਂ ਦੇ ਮਿਊਜ਼ਿਕ ਦੇ ਵਿੱਚ, ਰਾਤੋਂ ਰਾਤ ਬੰਦੇ ਨੂੰ ਸਟਾਰ ਬਣਾ ਦਿੰਦੇ ਸੀ। ਨਾਲ ਇਹ ਵੀ ਗੱਲ ਸੀ, ਮਾੜੇ ਕਲਾਕਾਰ ਨੂੰ ਉਹ ਸੰਗੀਤ ਵੀ ਨਾ ਸੀ ਦਿੰਦੇ, ਗੀਤ ਆਪ ਸਿਲੈਕਟ ਕਰਦੇ ਸੀਗੇ। ਚਲੋ ਇੱਦਾਂ ਵੀ ਹੈ ਨੇ ਵੀ ਹਰ ਕਲਾਕਾਰ ਜਿਹਨੂੰ ਜਿਨ੍ਹਾਂ ਨੂੰ ਉਹਨਾਂ ਨੇ ਸੰਗੀਤ ਦਿੱਤਾ ਵੀ ਉਹ ਸਾਰੇ ਹਿੱਟ ਹੀ ਹੋਏ ਆ, ਬਹੁਤੇ ਨਹੀਂ ਵੀ ਹਿੱਟ ਹੋਏ। ਹੰਸਰਾਜ ਉਹਨਾਂ ਦੀਆਂ ਪਹਿਲੀਆਂ ਟੇਪਾਂ ਬਹੁਤੀਆਂ ਨਹੀਂ ਵੀ ਹੁੰਗਾਰਾ ਮਿਲਿਆ, ਕਿਉਂਕਿ ਉਹਨਾਂ ਵਿੱਚ ਉਹ ਗੱਲ ਕਰਦੇ ਆ, ਕਾਰਨ ਕੀ ਸੀਗਾ ਵੀ ਹੰਸਰਾਜ ਉਹਨਾਂ ਦਾ ਆਪਣਾ ਸਟਾਈਲ ਭਾਰੂ ਸੀਗਾ। ਫਿਰ ਇਹਨਾਂ ਨੇ ਆਪਣੇ ਹਿਸਾਬ ਨਾਲ ਗਵਾਇਆ ਉਹਨਾਂ ਨੂੰ। ਜਦੋਂ ਇਹਨਾਂ ਦੇ ਹਿਸਾਬ ਨਾਲ ਹੰਸ ਜੀ ਨੇ ਗਾਇਆ, ਫਿਰ ਕਿਆ ਬਾਤਾਂ ਹੋਈਆਂ। ਹਰਭਜਨ ਮਾਨ ਉਹਨਾਂ ਦੀ ਪਹਿਲੀ ਟੇਪ ਜਿਹੜੀ ਆ ਗਿੱਧਾ ਪੰਜਾਬਣਾ ਦਾ, ਬਹੁਤੀ ਨਹੀਂ ਚੱਲੀ ਸੀਗੀ। ਦੂਜੀ ਟੇਪ ਚਿੱਠੀਏ ਨੀ ਚਿੱਠੀਏ, ਉਹ ਤੋਂ ਹਰਭਜਨ ਮਾਨ ਹਰਭਜਨ ਮਾਨ ਬਣਿਆ। ਨਿਰਮਲਜੀਤ ਨਿੰਮਾ, ਸ਼ਾਮਾਂ ਠੰਡੀਆਂ ਬੋਹੜ ਦੀਆਂ, ਕਿਆ ਬਾਤਾਂ ਹੋਈਆਂ। ਖੈਰ ਫਿਰ ਕੀ ਚੱਕਰ ਬਣਿਆ, ਕੀ ਸਰਕਮਸਟੈਂਸਸ ਬਣੇ, ਇਹਨਾਂ ਨੂੰ ਕਲਾਕਾਰ ਛੱਡ ਕੇ ਚਲ ਗਏ। ਹੰਸਰਾਜ ਜੀ, ਹਰਭਜਨ ਮਾਨ ਜੀ, ਸਰਦੂਲ ਸਿਕੰਦਰ ਜੀ, ਇਹ ਸਾਰਿਆਂ ਨੇ ਫਿਰ ਟੇਪਾਂ ਜਿਹੜੀਆਂ ਗੁਰਦਾਸ ਮਾਨ ਜੀ, ਜੈਦੇਵ ਹੁਣਾਂ ਕੋਲ ਚਲ ਗਏ। ਦੇਖੋ ਕੀ ਕੀ ਮਾਹੌਲ ਬਣਿਆ। ਚਰਨਜੀਤ ਅਹੂਜਾ ਜੀ ਜਿਨ੍ਹਾਂ ਦੇ ਅਸਿਸਟੈਂਸ ਰਹੇ ਕਿ ਪੰਨਾ ਲਾਲ ਜੀ ਉਹਨਾਂ ਦੇ, ਗਾਹਾਂ ਉਹਨਾਂ ਦੇ ਬੇਟੇ ਜੈਦੇਵ ਕੁਮਾਰ ਚਰਨਜੀਤ ਅਹੂਜਾ ਦੇ ਮਿਊਜ਼ਿਕ ਅਸਿਸਟੈਂਸ ਰਹੇ ਆ। ਤੇ ਫਿਰ ਪੰਨਾ ਲਾਲ ਹੋਣਾ ਤੋਂ ਬਾਅਦ ਚਰਨਜੀਤ ਅਹੂਜਾ ਜੀ ਉੱਭਰ ਕੇ ਤਕੜੇ ਸੰਗੀਤਕਾਰ ਬਣੇ। ਚਰਨਜੀਤ ਅਹੂਜਾ ਦੇ ਹੁੰਦਿਆਂ ਹੋਇਆਂ ਹੀ ਪੰਨ ਜੈਦੇਵ ਜੀ ਤਕੜੇ ਮਿਊਜ਼ਿਕ ਡਾਇਰੈਕਟਰ ਬਣੇ। ਫਿਰ ਉਹ ਤੁਸੀਂ ਹਰਭਜਨ ਮਾਨ ਉਹਨਾਂ ਦੀ ਓਏ ਹੋਏ ਦੁਹਾਈ ਪੈ ਗਈ, ਇੱਦਾਂ ਦੀਆਂ ਹੋਰ ਕਿੰਨੀਆਂ, ਚੋਰ ਨੇ ਹਰਭਜਨ ਹੰਸਰਾਜ ਉਹਨਾਂ ਦੀ ਅਤੇ ਸਰਦੂਲ ਸਿਕੰਦਰ ਉਹਨਾਂ ਦੀ ਚਰਖਾ ਗਲੀ ਦੇ ਵਿੱਚ ਡਾਹ ਲਿਆ, ਗੁਰਦਾਸ ਮਾਨ ਉਹਨਾਂ ਦੀ ਕਿੰਨੀਆਂ ਟੇਪਾਂ ਜੈਦੇਵ ਉਹਨਾਂ ਦੀ ਮਿਊਜ਼ਿਕ ਦੇ ਵਿੱਚ ਹਿੱਟ ਹੋਈਆਂ, ਤੁਸੀਂ ਸਾਰਿਆਂ ਨੇ ਸੁਣੀਆਂ। ਚਲੋ ਜੀ, ਫਿਰ ਇਹਨਾਂ ਕੋਲੋਂ ਰਹਿ ਗਏ ਬੁੱਗਾ, ਸਾਬਰਕੋਟੀ ਤੇ ਦੁਰਗਾ ਰੰਗੀਲਾ। ਉਹ ਵੀ ਹੌਲੀ ਹੌਲੀ ਸਾਬਰਕੋਟੀ ਵੀ ਬਾਗੀ ਹੋ ਗਿਆ ਜਿੱਦਾਂ ਹੀ, ਪਰ ਇਹਨਾਂ ਤੋਂ ਕਈ ਕਲਾਕਾਰ ਤਾਂ ਚੱਲੇ ਆ, ਪਰ ਕਈ ਕਲਾਕਾਰ ਜਦੋਂ ਇਹਨਾਂ ਨੂੰ ਛੱਡ ਕੇ ਗਏ ਆ, ਉਹ ਮੁੜ ਕੇ ਕਲਾਕਾਰ ਚੱਲੇ ਨਹੀਂ। ਦੁਰਗਾ ਰੰਗੀਲਾ ਜੀ ਦਾ ਵੀ ਇਹੀ ਹਾਲ ਹੋਇਆ, ਦੁਰਗਾ ਰੰਗੀਲਾ ਜੀ ਪਰ ਮੁੜ ਕੇ ਫੇਰ ਆਏ, ਪਰ ਮੁੜ ਕੇ ਵੀ ਉਹ ਫਿਰ ਗੱਲ ਜਿਹੀ ਨਹੀਂ ਬਣੀ। ਤੇ ਚਰਨਜੀਤ ਅਹੂਜਾ ਹੁਣੀ ਥੋੜ੍ਹੇ ਜਿਹਾ ਇਹਨਾਂ ਦਾ ਨਾ ਸੁਭਾਅ ਅੱਖੜ ਸੁਭਾਅ ਦੇ ਮਾਲਕ ਸੀਗੇ, ਕਿਉਂਕਿ ਕਲਾਕਾਰ ਕਈ ਜਿੱਦਾਂ ਹੁਣ ਹੰਸਰਾਜ ਵਰਗੇ ਕਲਾਕਾਰ ਜਾਂ ਸਰਦੂਲ ਸਿਕੰਦਰ ਹੋਣਾ ਵਰਗੇ ਕਲਾਕਾਰ ਤੇ ਉਹ ਕਹਿੰਦੇ ਸੀ ਸਾਨੂੰ ਗਾਉਣਾ ਆਉਂਦਾ, ਪਰ ਇਹ ਕਹਿੰਦੇ ਸੀ ਮੇਰੇ ਹਿਸਾਬ ਨਾਲ ਚੱਲੋ। ਕੁਛ ਨਾ ਕੁਛ ਤਾਂ ਜਿਹੜੇ ਰਾਤੋਂ ਰਾਤ ਸਟਾਰ ਬਣੇ ਆ, ਜਿਹੜੇ ਇਹਨਾਂ ਨੂੰ ਛੱਡ ਕੇ ਗਏ ਆ, ਕੁਛ ਨਾ ਕੁਛ ਤਾਂ ਕਾਰਨ ਰਹੇ ਹੋਣੇ ਆ। ਨਹੀਂ ਦੇਖੋ, ਵੈਸੇ ਗੱਲਾਂ ਵਿੱਚ ਸਰਦੂਲ ਹੋਣੀ ਕਰਦੇ ਰਹੇ ਆ ਗੁਰੂਦੇਵ ਇੱਦਾਂ ਜੇ ਵੋ, ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਆਖਰੀ ਟੇਪ ਆਈ ਸੀ ਨਖਰਾ ਜਨਾਬ ਦਾ, ਉਹ ਤੋਂ ਬਾਅਦ ਨਹੀਂ ਨਹੀਂ ਨਖਰਾ ਜਨਾਬ ਦਾ ਉਹ ਪਹਿਲੀ ਟੇਪ ਸੀ ਚਰਨਜੀਤ ਅਹੂਜਾ ਹੋਣਾ ਤੋਂ ਵੱਖ ਹੋਣ ਤੋਂ ਬਾਅਦ ਉਹਨਾਂ ਦੀ ਆਖਰੀ ਟੇਪ ਤੀ ਅਹੂਜਾ ਸਾਹਿਬ ਨਾਲ ਜਿਹੜੀ ਸੀਗੀ ਸਿੱਖ ਲੈ ਕਲਹਿਰੀਆ ਮੋਰਾ ਤੋਰ ਪੰਜਾਬਣ ਦੀ, ਉਹ ਤੋਂ ਬਾਅਦ ਉਹਨਾਂ ਨੇ ਟੇਪ ਨਹੀਂ ਕੀਤੀ। ਕੀ ਕਾਰਨ ਹੋਏ ਹੋਊਗੇ? ਸਰਦੂਲ ਸਿਕੰਦਰ ਵਰਗਾ ਬੰਦਾ ਜਿਹੜਾ ਕਹਿੰਦਾ ਸੀ ਮੈਨੂੰ ਕੁੱਲੀਆਂ ਤੋਂ ਮਹਿਲਾਂ 'ਚ ਉਹਨਾਂ ਨੇ ਪਹੁੰਚਾ ਦਿੱਤਾ, ਉਹਨਾਂ ਨੂੰ ਛੱਡ ਕੇ ਚਲਾ ਗਿਆ।
ਕੀ ਕੁਛ ਤਾਂ ਕੋਈ ਕਾਰਨ ਰਹੇ ਹੋਊਗੇ, ਹੰਸਰਾਜ ਹੁਣੀ ਉਹਨਾਂ ਨੂੰ ਛੱਡ ਕੇ ਚਲ ਗਏ। ਪਰ ਮੁੜ ਕੇ ਇਹਨਾਂ ਨੇ ਕਿਸੇ ਨੇ ਵੀ ਉਸ ਮਿਊਜ਼ਿਕ ਦੇ ਵਿੱਚ ਟੇਪ ਨਹੀਂ ਆਈ, ਜਾਂ ਉਹਨਾਂ ਨੇ ਨਹੀਂ ਕੀਤੀ ਜਾਂ ਇਹਨਾਂ ਨੇ ਨਹੀਂ ਕੀਤੀ, ਪਤਾ ਨਹੀਂ ਕੀ ਕਾਰਨ ਹੋਇਆ ਹੋਊਗਾ। ਵੈਸੇ ਇਹਨਾਂ ਦੀ ਇੰਟਰਵਿਊ ਸੁਣਦੇ, ਇਹਨਾਂ ਦੀ ਗੱਲਬਾਤ ਕਹਿੰਦੇ ਸਾਡੀ ਹੁੰਦੀ ਰਹਿੰਦੀ ਸੀਗੀ, ਗਾਹੇ ਬਗਾਹੇ ਜਾ ਕੇ ਆਉਂਦੇ ਰਹੀਦਾ ਸੀਗਾ, ਮਿਲਦੇ ਰਹੀਦਾ ਸੀਗਾ। ਕੀ ਕਾਰਨ ਹੋ ਜਾਂਦੇ ਆ ਪਤਾ ਨਹੀਂ, ਪਰ ਲੋਕ ਤਰਸਦੇ ਸੀ ਵੀ ਇਹ ਇਕੱਠੇ ਫੇਰ ਇਹਨਾਂ ਦੇ ਮਿਊਜ਼ਿਕ ਦੇ ਵਿੱਚ ਟੇਪਾਂ ਆਉਣ। ਖੈਰ ਚਰਨਜੀਤ ਅਹੂਜਾ ਜੀ, ਫਿਰ ਸਤਵਿੰਦਰ ਬੁੱਗਾ ਜੀ ਐਂਡ ਤੱਕ ਉਹਨਾਂ ਦੇ ਨਾਲ ਰਹੇ। ਉਹਨਾਂ ਨੇ ਜਿਹੜਾ ਵੀ ਗਾਣਾ ਕੀਤਾ ਉਹ ਫਿਰ ਚਰਨਜੀਤ ਅਹੂਜਾ ਦੇ ਮਿਊਜ਼ਿਕ ਨਾਲ ਹੀ ਕੀਤਾ। ਚੱਲਿਆ ਨਹੀਂ ਚੱਲਿਆ ਉਹ ਗੱਲ ਵੱਖਰੀ ਆ। ਬਹੁਤ ਸਾਰੇ ਦੇਬੀ ਭਾਜੀ ਦੀ ਪਹਿਲੀ ਟੇਪ ਜਦ ਮਾਨਾ ਰਹਿੰਦੀ ਚਰਨਜੀਤ ਅਹੂਜਾ ਜੀ ਨੇ ਕੀਤੀ ਸੀ। ਦੇਬੀ ਭਾਜੀ ਦੇ ਬਹੁਤ ਸਾਰੇ ਗੀਤ ਚਰਨਜੀਤ ਅਹੂਜਾ ਸਾਹਿਬ ਦੇ ਮਿਊਜ਼ਿਕ ਵਿੱਚ ਆਏ ਆ। ਜਾਣੀ ਚਰਨਜੀਤ ਅਹੂਜਾ ਸਾਹਿਬ ਦਾ ਇੱਕ ਯੁੱਗ ਆਇਆ। ਲੋਕਾਂ ਨੂੰ ਉਤਸੁਕਤਾ ਹੁੰਦੀ ਸੀ ਵੀ ਚਰਨਜੀਤ ਅਹੂਜਾ ਦੇ ਮਿਊਜ਼ਿਕ ਦੇ ਵਿੱਚ ਨਵੀਂ ਟੇਪ ਨਵੀਂ ਟੇਪ ਜਿਹੜੀ ਕਦੋਂ ਆਊਗੀ। ਚਰਨਜੀਤ ਅਹੂਜਾ ਦੀ ਖਾਸੀਅਤ ਇਹ ਸੀ, ਜਦੋਂ ਕੋਈ ਲੋਕ ਸ਼ਬਦਾਵਲੀ ਦੇਖਦੇ ਆ, ਕਈ ਲੋਕ ਗਾਇਕ ਦੀ ਗਾਇਕੀ ਦੇਖਦੇ ਆ, ਪਰ ਚਰਨਜੀਤ ਅਹੂਜਾ ਦੇ ਮਿਊਜ਼ਿਕ ਦੇ ਵਿੱਚ ਲੋਕ ਚਰਨਜੀਤ ਅਹੂਜਾ ਦਾ ਮਿਊਜ਼ਿਕ ਦਾ ਵੀ ਆਨੰਦ ਮਾਣਦੇ ਸੀ। ਸੁਣ ਕੇ ਦੇਖਿਓ ਕਿਤੇ ਫੁੱਲਾਂ ਦੀ ਕੱਚੀ ਵਪਾਰ ਨੇ ਜਦੋਂ ਪਹਿਲਾ ਪੀਸ ਆਉਂਦੇ ਆ, ਕਦੇ ਸਿੱਖ ਲੈ ਕਲਹਿਰੀਆ ਮੋਰਾ ਤੋਰ ਪੰਜਾਬਣ ਦੀ, ਕਦੇ ਪੀਸ ਸੁਣ ਕੇ ਦੇਖਿਓ ਜਦੋਂ ਗੀਤ ਸ਼ੁਰੂ ਹੁੰਦਾ ਕਿੱਦਾਂ ਸਾਜ਼ਾਂ ਦੇ ਵਿੱਚੋਂ ਮੋਰ ਬੁਲਾ ਦਿੰਦੇ ਆ। ਚਰਨਜੀਤ ਅਹੂਜਾ ਮਹਾਨ ਸੰਗੀਤਕਾਰ ਸਨ। ਜਦੋਂ ਵੀ ਪੰਜਾਬੀ ਗਾਇਕੀ ਦਾ, ਪੰਜਾਬੀ ਸੰਗੀਤ ਦਾ ਜ਼ਿਕਰ ਆਊਗਾ, ਸਭ ਤੋਂ ਪਹਿਲਾਂ ਨਾਂ ਚਰਨਜੀਤ ਅਹੂਜਾ ਉਹਨਾਂ ਦਾ ਆਊਗਾ। ਬਹੁਤ ਸੰਗੀਤਕਾਰ ਹੋਏ ਆਪਣੀ ਜਗ੍ਹਾ ਤੇ, ਅੱਜ ਵੀ ਹੈਗੇ ਸੰਗੀਤਕਾਰ ਬਹੁਤ ਆਪਣੀ ਜਗ੍ਹਾ ਤੇ ਸਹੀ ਆ, ਪਰ ਚਰਨਜੀਤ ਅਹੂਜਾ ਨਹੀਂ। ਅੱਜ ਜਦੋਂ ਵੀ ਇੰਗਲੈਂਡ ਤੋਂ ਮਿਊਜ਼ਿਕ ਡਾਇਰੈਕਟਰ ਆ ਸੁੱਖੀ, ਟਰੂ ਸਕੂਲ ਦੇ ਨਾਂ ਨਾਲ ਮਿਊਜ਼ਿਕ ਕਰਦਾ ਉਹ, ਦਿਲਜੀਤ ਦੀ ਟੇਪ ਉਹਨੇ ਕੀਤੀ ਸੀਗੀ, ਬੰਦੇ ਕਹਿੰਦੇ ਯਾਰ ਵੀ ਕਿਆ ਬਾਤ ਆ, ਆਹ ਤਾਂ ਚਰਨਜੀਤ ਅਹੂਜਾ ਦੀ ਯਾਦ ਦਵਾਤੀ। ਦਿਲਜੀਤ ਦੀ ਜੋੜੀ ਫਿਲਮ ਦੇ ਵਿੱਚ ਜਿਹੜੇ ਗਾਣੇ ਆ, ਬੰਦੇ ਕਹਿੰਦੇ ਵੀ ਆਹ ਹਾ ਚਰਨਜੀਤ ਅਹੂਜਾ ਉਹਨਾਂ ਦੀ ਯਾਦ ਆ ਗਈ। It means Charanjit Ahuja Charanjit Ahuja ਹੀ ਸੀ। ਸੋ ਅਹੂਜਾ ਜੀ, ਤੁਸੀਂ ਹਮੇਸ਼ਾ ਪੰਜਾਬੀ ਸੰਗੀਤ ਦੇ ਵਿੱਚ ਜਿੰਦਾ ਰਹੋਗੇ, ਤੁਸੀਂ ਹਮੇਸ਼ਾ ਸਾਡੀਆਂ ਗੱਲਾਂ ਵਿੱਚ ਰਹੋਗੇ, ਸਾਡੇ ਜ਼ਿਕਰਾਂ 'ਚ ਰਹੋਗੇ। ਅਸੀਂ ਹਰ ਰੋਜ਼ ਗੀਤ ਸੁਣਦੇ ਹਾਂ ਤੇ ਕਿਆ ਬਾਤ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਟੌਪ ਦੀ, ਜਿਹੜੀ ਤੁਹਾਡੇ ਦਿਲ ਦੇ ਵਿੱਚ ਖਟਕਦੀ ਹੋਣੀ ਆ, ਅਮਰ ਸਿੰਘ ਚਮਕੀਲੇ ਦੀ। ਸਾਰੇ ਜਿੱਦਾਂ ਸੁਰਿੰਦਰ ਸ਼ਿੰਦਾ ਜੀ ਹੁਣੀ ਜਿੰਨੇ ਵੀ ਕਲਾਕਾਰ ਆ, ਸਾਰੀਆਂ ਟੇਪਾਂ ਆਪਾਂ ਇੱਕ ਪਾਸੇ ਰੱਖ ਦਈਏ ਤੇ ਅਮਰ ਸਿੰਘ ਚਮਕੀਲੇ ਦੀ ਜਿਹੜੀਆਂ ਟੇਪਾਂ ਚਰਨਜੀਤ ਅਹੂਜਾ ਜੀ ਨੇ ਕੀਤੀਆਂ ਇੱਕ ਪਾਸੇ ਰੱਖ ਦਈਏ। ਕਿਆ ਬਾਤ ਹੈ ਯਾਰ। ਅਮਰ ਸਿੰਘ ਚਮਕੀਲਾ ਆਪਣੇ ਆਪ ਮਹਾਨ ਕਲਾਕਾਰ ਤੇ ਰਾਈਟਰ, ਉਹਦੀ ਜੀਵਨ ਸਾਥਣ ਅਮਰਜੋਤ ਮਹਾਨ ਗਾਇਕਾ ਤੇ ਨਾਲ ਮਹਾਨ ਸੰਗੀਤਕਾਰ ਚਰਨਜੀਤ ਅਹੂਜਾ।
ਤੇ ਟੇਪਾਂ ਨੇ ਆਪੇ ਧੂਹ ਪਾਣੀ ਸੀ ਔਰ ਪਈ ਆ, ਅੱਜ ਤੱਕ ਵੀ ਉਹ ਪੈ ਰਹੀ ਆ। ਸਭ ਤੋਂ ਵੱਧ ਜਿਹੜੀ ਜਿਹੜੀ ਰਾਇਲਟੀ ਆ ਨਾ ਸਾਰੇ ਗਾਮਾ ਵਾਲਿਆਂ ਨੂੰ, ਐਚ ਐਮ ਵੀ ਫਿਰ ਵਿਕ ਗਈ ਸੀਗੀ। ਸਭ ਤੋਂ ਵੱਧ ਜਿਹੜੀ ਰਾਇਲਟੀ ਆ ਅੱਜ ਵੀ ਚਰਨਜੀਤ ਅਹੂਜਾ ਦੇ ਮਿਊਜ਼ਿਕ ਦੇ ਜਿਹੜੇ ਗਾਣੇ ਆ ਚਮ ਚਮਕੀਲਾ ਜੀ ਦੇ, ਉਹਨਾਂ ਦੀ ਆ। ਸਭ ਤੋਂ ਵੱਧ ਰੇਟਿੰਗ ਵਿਊਸ਼ਿਪ ਉਹਨਾਂ ਦੀ ਆ। ਅਮਰ ਸਿੰਘ ਚਮਕੀਲਾ ਤੇ ਚਰਨਜੀਤ ਅਹੂਜਾ, ਕਿਆ ਬਾਤ ਆ, ਕਿਆ ਜੋੜੀ ਸੀਗੀ। ਸੋ ਇਹ ਗੱਲਬਾਤ, ਮੇਰਾ ਚਰਨਜੀਤ ਅਹੂਜਾ ਜੀ ਨਾਲ ਪਿਆਰ ਸੀਗਾ, ਤੁਹਾਡਾ ਵੀ ਹੋਊਗਾ ਜਿੰਨੇ ਵੀ ਪੰਜਾਬੀ ਸੰਗੀਤ ਨੂੰ ਪਿਆਰ ਕਰਦੇ ਆ। ਚਰਨਜੀਤ ਅਹੂਜਾ ਜੀ ਸਾਡੇ ਵਿੱਚ ਨਹੀਂ, ਪਰ ਉਹ ਗੀਤ ਆਪਣੇ ਸੰਗੀਤ ਰਾਹੀਂ ਹਮੇਸ਼ਾ ਸਾਡੇ ਵਿੱਚ ਰਹਿਣਗੇ। ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹਾਂਗੇ। ਚਰਨਜੀਤ ਅਹੂਜਾ ਜੀ, ਪ੍ਰਮਾਤਮਾ ਤੁਹਾਡੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਤੇ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਹੋਰ ਮਿੱਤਰਾਂ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ। ਵੀਡੀਓ ਵੇਖਣ ਵਾਸਤੇ ਦੀਪੇ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।